ਦੇ ਉੱਤੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈਗਾ। ਗੱਲ ਕਰ ਲਈਏ ਤਾਂ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮਾਵਾਂ ਦੇ ਚਿਹਰੇ ਉਦਾਸੇ ਹੋਏ ਨੇ, ਕਿਉਂਕਿ ਲੱਖਾਂ ਏਕੜ ਜ਼ਮੀਨ ਤਬਾਹ ਹੋ ਚੁੱਕੀ ਹੈ ਤੇ ਪੰਜਾਬ ਦੇ ਜੋ ਇਲਾਕੇ ਹੜ੍ਹ ਪ੍ਰਭਾਵਿਤ ਨੇ, ਕਈ ਸਾਲ ਪਿੱਛੇ ਜਿਹੜੇ ਆ ਉਹ ਚਲੇ ਗਏ ਨੇ। ਉਸ ਦੇ ਵਿਚਾਲੇ ਇੱਕ ਅਜਿਹੀ ਤਸਵੀਰ ਹੈ ਜਿੱਥੇ ਪੰਜਾਬ ਦੇ ਵਿੱਚ ਸਿੱਖ ਨੌਜਵਾਨ ਤੇ ਹੋਰ ਪੰਜਾਬੀ ਭਾਈਚਾਰੇ ਦੇ ਲੋਕ ਸੇਵਾਵਾਂ ਕਰਦੇ ਵੀ ਨਜ਼ਰ ਆ ਰਹੇ ਨੇ। ਤੇ ਉਸੇ ਵੇਲੇ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਸੀ ਸਰਬੱਤ ਦੇ ਭਲੇ ਦੇ ਵਾਸਤੇ, ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ੀ ਹੋਈ ਆ, ਤਾਂ ਉਸ ਵੇਲੇ ਗਿਆਨੀ ਰਘਵੀਰ ਸਿੰਘ ਹੁਣਾਂ ਦੇ ਅੱਖਾਂ ਦੇ ਵਿੱਚੋਂ ਅੱਥਰੂ ਕਿਰ ਗਏ, ਕਿਉਂਕਿ ਪੰਜਾਬ ਦੇ ਅਜਿਹੇ ਹਾਲਾਤ ਦੇਖ ਕੇ ਹਰ ਕਿਸੇ ਨੂੰ ਰੋਣਾ ਆ ਜਾਵੇਗਾ, ਜਿੱਥੇ ਬੱਚੇ ਫਸੇ ਹੋਏ ਨੇ, ਜਿੱਥੇ ਮਾਵਾਂ ਰੋ ਕੁਰਲਾ ਰਹੀਆਂ ਨੇ, ਜਿਨ੍ਹਾਂ ਤੱਕ ਕੋਈ ਰਸਦ ਪਾਣੀ, ਜਿਨ੍ਹਾਂ ਨੂੰ ਕੋਈ ਮਦਦ ਜਿਹੜੀ ਹੈ ਉਹ ਨਹੀਂ ਪਹੁੰਚ ਰਹੀ ਹੈ, ਸਿਰਫ ਆਲੇ ਦੁਆਲੇ ਖੌਫਨਾਕ ਮੰਜ਼ਰ ਮੌਤ ਦਾ ਨਜ਼ਰ ਆ ਰਿਹਾ। ਸਾਡੇ ਨਾਲ ਗਿਆਨੀ ਰਘਵੀਰ ਸਿੰਘ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ। ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੇ ਜੋ ਹਾਲਾਤ ਨੇ? ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਵੀ ਅਰਦਾਸ ਕਰਦੇ ਹੋਏ ਭਾਵੁਕ ਹੋ ਗਏ, ਨਿੱਕੇ ਬੱਚੇ ਤੋਂ ਬਜ਼ੁਰਗ, ਮਾਵਾਂ, ਲੋਕ ਬਿਮਾਰ ਨੇ, ਕੋਈ ਲੰਗੜਾ ਹੈ, ਕੋਈ ਲੂਲਾ ਆ। ਅੱਜ ਕਿਹੋ ਜਿਹੇ ਹਾਲਾਤਾਂ 'ਚੋਂ ਪੰਜਾਬ ਲੰਘ ਰਿਹਾ ਜੀ?
ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਬੜੇ ਰਹਿਮਦਿਲ ਲੋਕਾਂ ਦੀ ਧਰਤੀ ਹੈ। ਬੜੀ ਛੇਤੀ ਸਾਡੇ ਪੰਜਾਬੀਆਂ ਦਾ ਜਿਹੜਾ ਦਿਲ ਹੈ ਉਹ ਪਸੀਜ ਜਾਂਦਾ ਹੈ। ਔਰ ਪੰਜਾਬ ਦਾ ਜੇਕਰ ਪਿਛੋਕੜ ਇਤਿਹਾਸ ਆਪਾਂ ਦੇਖੀਏ ਤੇ ਪੰਜਾਬ ਨੂੰ ਹਮੇਸ਼ਾ ਹੀ ਜਿਹੜੀਆਂ ਐਸੀਆਂ ਮਾਰਾਂ ਨੇ ਉਹ ਪੈਂਦੀਆਂ ਰਹੀਆਂ। ਜਦ ਤੋਂ ਵੀ ਸਿੱਖ ਧਰਮ ਹੋਂਦ ਵਿੱਚ ਆਇਆ ਤਦ ਤੋਂ ਹੀ ਇਹ ਹਕੂਮਤਾਂ ਨੂੰ ਪਹਿਲਾਂ ਤੋਂ ਹੀ ਚੁੱਭਦਾ ਹੈ ਔਰ ਸਿੱਖ ਧਰਮ ਨੂੰ, ਖਾਲਸਾ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਇਹ ਹਕੂਮਤਾਂ ਪਹਿਲਾਂ ਵੀ ਕਰਦੀਆਂ ਰਹੀਆਂ ਨੇ ਤੇ ਹੁਣ ਵੀ ਬਾਜ਼ ਦਸਤੂਰ ਚੀਜ਼ਾਂ ਜਿਹੜੀਆਂ ਨੇ ਉਹ ਜਾਰੀ ਨੇ। ਭਾਵੇਂ 1947 ਜਾਂ 1947 ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਦੋਂ ਭਾਰਤ ਦੇਸ਼ ਜਿਹੜਾ ਸੀ ਇਹ ਗੁਲਾਮ ਹੋਇਆ ਤੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ। ਜੇ ਦੇਸ਼ ਆਜ਼ਾਦ ਹੋਇਆ ਤੇ ਦੋਨਾਂ ਧਿਰਾਂ ਦੇ, ਦੋਨਾਂ ਪੰਜਾਬਾਂ ਦੇ ਜੋ ਲੋਕਾਂ ਦੇ ਮਾਰੇ ਜਾਣ ਦੀ ਜਿਹੜੀ ਗਿਣਤੀ ਸੀ ਉਹ 10 ਲੱਖ ਤੋਂ ਜ਼ਿਆਦਾ ਜੋ ਅੰਕੜੇ ਨੇ ਉਹ ਲੋਕ 1947 ਵੇਲੇ ਜਦੋਂ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ 10 ਲੱਖ ਤੋਂ ਜ਼ਿਆਦਾ ਲੋਕ ਉਦੋਂ ਮਾਰੇ ਗਏ। ਉਹਦੇ ਵਿੱਚ ਮੁਸਲਮਾਨ ਪੰਜਾਬੀ ਵੀ ਸਨ ਤੇ ਜਿਹੜੇ ਸਿੱਖ ਪੰਜਾਬੀ ਸਨ ਉਹ ਮਾਰੇ ਗਏ। ਉਹ ਤੋਂ ਬਾਅਦ ਦੌਰ ਸ਼ੁਰੂ ਹੋ ਗਿਆ ਪੰਜਾਬੀ ਸੂਬੇ ਦਾ। ਪੰਜਾਬੀ ਸੂਬਾ ਬਣਾਉਣ ਵਾਸਤੇ ਫਿਰ ਕੁਰਬਾਨੀਆਂ ਦਾ ਦੌਰ ਸ਼ੁਰੂ ਹੋਇਆ। 1975 ਦੇ ਵਿੱਚ ਐਮਰਜੈਂਸੀ ਲੱਗੀ, ਫਿਰ ਜੇਲ੍ਹਾਂ, ਫਿਰ ਕੁਰਬਾਨੀਆਂ। 1978 ਵਿੱਚ ਨਿਰੰਕਾਰੀ ਕਾਂਡ ਵਾਪਰਿਆ, ਫਿਰ ਕੁਰਬਾਨੀਆਂ। 1984 ਆਇਆ। 1984 ਵਿੱਚ ਹਿੰਦੁਸਤਾਨ ਦੀ ਹਕੂਮਤ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਗੋਲੀਆਂ ਮਾਰੀਆਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ। ਔਰ 1984 ਨੂੰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦੇਸ਼ ਭਰ ਵਿੱਚ ਵਸਦੇ ਹੋਏ ਸਿੱਖਾਂ ਦੇ ਕਈ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਨਸਲਕੁਸ਼ੀ ਕਰਨ ਦਾ ਜਿਹੜਾ ਸੀਗਾ ਉਹ ਕੀਤਾ ਗਿਆ। ਗਲਾਂ 'ਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਸਾੜਿਆ ਗਿਆ, ਸਿੱਖਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ, ਕਾਰੋਬਾਰ ਬਰਬਾਦ ਕਰ ਦਿੱਤੇ ਗਏ, ਘਰ ਬਰਬਾਦ ਕਰ ਦਿੱਤੇ ਗਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਸ਼ਰੇਆਮ ਲੁੱਟੀਆਂ ਗਈਆਂ। ਉਹ ਤੋਂ ਬਾਅਦ ਫੇਰ ਦੌਰ ਸ਼ੁਰੂ ਹੋਇਆ 1984 ਤੋਂ ਬਾਅਦ ਪੰਜਾਬ ਵਿੱਚ ਪੰਜਾਬ ਦੇ ਹਜ਼ਾਰਾਂ ਨੌਜਵਾਨ ਸੜਕਾਂ 'ਤੇ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਇੱਥੋਂ ਦੀ ਪੰਜਾਬ ਦੀ ਜਿਹੜੀ ਸਰਕਾਰ ਸੀ ਉਹਨੇ ਸ਼ਹੀਦ ਕੀਤੇ। ਔਰ ਜਦ ਵੀ ਸੇਵਾ 'ਚ ਸੇਵਾ ਕਰਦਾ ਹੁੰਦਾ ਸੀ ਤੇ ਅਸੀਂ ਇੱਧਰ ਸੁਲਤਾਨਪੁਰ ਲੋਧੀ, ਲੋਹੀਆਂ, ਮਖੂ ਵਜ਼ੀਰਾ ਇਸ ਪਾਸੇ ਵੱਲ ਅਸੀਂ ਸੇਵਾ ਲੈ ਕੇ ਜਾਂਦੇ ਰਹੇ। ਔਰ ਜਿਹੜੇ ਇਸ ਵਾਰ ਹਾਲਾਤ ਪੰਜਾਬ ਦੇ ਹੜ੍ਹਾਂ ਦੇ ਕਾਰਨ ਬਣੇ ਹੋਏ ਆ, ਇਹ ਮੈਨੂੰ ਲੱਗਦਾ ਕਿ ਇਹ 1988 ਤੋਂ ਵੀ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਚੁੱਕੇ ਨੇ। ਅੱਜ 10 ਦਿਨ ਤੋਂ ਜ਼ਿਆਦਾ ਹੋ ਗਏ ਆ, ਪੰਜਾਬ ਪਾਣੀਆਂ ਦੀ ਮਾਰ ਹੇਠ ਹੈ, ਹੜ੍ਹਾਂ ਦੀ ਮਾਰ ਹੇਠ ਹੈ ਔਰ ਕਿਸੇ ਵੱਲੋਂ ਪੰਜਾਬ ਦੀ ਜਿਹੜੀ ਹੈ ਕੋਈ ਸਾਰ ਪੰਜਾਬੀਆਂ ਤੋਂ ਬਿਨਾਂ ਨਹੀਂ ਲਈ ਜਾ ਰਹੀ। ਕੱਲ੍ਹ ਅਸੀਂ ਕੁਛ ਰਸਤਾਂ ਵਸਤਾਂ ਇਕੱਤਰ ਕੀਤੀਆਂ ਸਨ ਕਿ ਸੰਗਤ ਦੀ ਸੇਵਾ ਵਾਸਤੇ, ਜਿਵੇਂ ਪ੍ਰਸ਼ਾਦਿਆਂ ਦੀ ਸੇਵਾ, ਕੋਈ ਫਲਾਂ ਦੀ ਸੇਵਾ, ਬੱਚਿਆਂ ਦੇ ਡਾਈਪਰ, ਬਿਸਕੁਟ ਔਰ ਐਨਰਜੀ ਡਰਿੰਕ ਜਿਵੇਂ ਗਲੂਕੋਜ਼ ਵਗੈਰਾ ਔਰ ਮੱਛਰਦਾਨੀਆਂ, ਕੰਬਲ, ਚਾਦਰਾਂ, ਬੈੱਡ ਚਾਦਰਾਂ, ਇਹੋ ਜਿਹਾ ਸਮਾਨ ਜਿਹੜਾ ਸੀਗਾ ਉਹ ਸੇਵਾ ਅਸੀਂ ਲੈ ਕੇ ਅਤੇ ਜਦ ਚਮਿਆਰੀ ਪਿੰਡ ਤੋਂ, ਅਜਨਾਲੇ ਤੋਂ ਅਸੀਂ ਮੁੜੇ ਹਾਂ, ਚਮਿਆਰੀ ਅੱਡੇ ਤੋਂ ਜਿਹੜਾ ਇਹ ਭਿਆਨਕ ਮੰਜ਼ਰ ਸੀ ਦੇਖਣਾ ਜਿਹੜਾ ਸੀਗਾ ਇਹ ਸ਼ੁਰੂ ਹੋਇਆ। ਅਤੇ ਜਦ ਅਸੀਂ ਹਰੜ ਕਲਾਂ, ਹਰੜ ਖੁਰਦ ਨਗਰ ਵਿੱਚ ਪਹੁੰਚੇ, ਉੱਥੇ ਤਕਰੀਬਨ ਜਿਹੜੀ ਸੜਕ ਆਮ ਨਾਲ ਜ਼ਮੀਨ ਤੋਂ ਕਾਫੀ ਉੱਚੀ ਬਣੀ ਹੋਈ ਸੀਗੀ ਅਤੇ ਸੜਕ ਦੇ ਉੱਤੋਂ ਦੀ ਤਕਰੀਬਨ 1-1 ਫੁੱਟ ਪਾਣੀ, 1.5-1.5 ਫੁੱਟ ਪਾਣੀ ਜਿਹੜਾ ਉਹ ਪੂਰੀ ਸਪੀਡ ਦੇ ਨਾਲ ਵਗ ਰਿਹਾ ਸੀ। ਸੱਜੇ ਪਾਸੇ ਘਰਾਂ ਵਾਲੇ ਲੋਕ ਜਿਹੜੇ ਨੇ ਰੱਸੀਆਂ ਬੰਨ੍ਹ ਬੰਨ੍ਹ ਕੇ ਅਤੇ ਉਹ ਪਾਣੀ ਚੋਂ ਲੰਘ ਕੇ ਕੋਈ ਚੀਜ਼ ਬਸ ਜਿਹੜੀ ਦੀ ਜ਼ਰੂਰਤ ਸੀ ਉਹ ਲੈ ਕੇ ਜਾ ਰਹੇ ਸਨ। ਬੀਬੀਆਂ ਵਿਚਾਰੀਆਂ ਜਿਹੜੇ ਤੋੜੇ ਰੇਤਾ ਦੇ ਭਰ ਕੇ ਘਰਾਂ ਦੇ ਮੂਹਰੇ ਲਾਏ ਹੋਏ ਸਨ, ਉਹਨਾਂ ਦੇ ਉੱਪਰ ਬੈਠੀਆਂ ਹੋਈਆਂ ਪਾਣੀ ਵੱਲ ਦੇਖ ਰਹੀਆਂ ਸਨ। ਬੜੇ ਨਿਰਾਸ਼ ਜਿਹੜਾ ਉਹ ਲੋਕਾਂ ਦਾ ਜਿਹੜੇ ਚਿਹਰੇ, ਮੰਜ਼ਰ ਐਸਾ ਭਿਆਨਕ ਸੀ ਕਿ ਦੇਖ ਕੇ ਕੋਈ ਵੀ ਜਿਹੜਾ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ। ਕਿ ਜਿਵੇਂ ਮੇਰੇ ਨਾਲ ਇਹ ਗੱਲ ਕੱਲ੍ਹ ਵਾਪਰੀ ਕਿ ਉਹ ਜਿਹੜਾ ਮੰਜ਼ਰ ਸੀ, ਦੁੱਖ ਵਾਲਾ ਮੰਜ਼ਰ, ਉਹ ਦੇਖਿਆ ਨਹੀਂ ਸੀ ਜਾ ਰਿਹਾ। ਸਾਹਿਬ ਕੁਲਦੀਪ ਸਿੰਘ ਧਾਰੀਵਾਲ ਜੋ ਉਸ ਹਲਕੇ ਤੋਂ ਇਸ ਵੇਲੇ MLA ਨੇ, ਸਾਬਕਾ ਮੰਤਰੀ ਨੇ, ਉਹ ਵੀ ਉੱਥੇ ਆ ਗਏ ਔਰ ਉਹਨਾਂ ਨੇ ਕਿਹਾ ਕਿ ਆਪਾਂ ਨਗਰ ਸੂਰੇਪੁਰ, ਇਬਰਾਹਿਮਪੁਰ ਨਗਰਾਂ ਦੇ ਵਿੱਚ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜਿੱਥੇ ਬਹੁਤ ਜ਼ਿਆਦਾ ਭਿਆਨਕ ਹਾਲਾਤ ਨੇ। ਜਦ ਅਸੀਂ ਉਹ NDRF ਦੀ ਬੋਟ ਵਿੱਚ ਬੈਠ ਕੇ ਅਤੇ ਉਹਨਾਂ ਪਿੰਡਾਂ ਵੱਲ ਨੂੰ ਰਵਾਨਾ ਹੋਏ ਹਾਂ, ਮੇਰਾ ਖਿਆਲ ਹੈ ਕਿ 10-10 ਫੁੱਟ ਤੋਂ ਜ਼ਿਆਦਾ ਪਾਣੀ ਜਿਹੜਾ ਜ਼ਮੀਨਾਂ ਦੇ ਵਿੱਚ ਖਲੋਤਾ ਹੈ।
ਬਿਲਕੁਲ।
ਟਰਾਂਸਫਾਰਮਰ ਬਿਜਲੀ ਦੇ ਜਿਹੜੇ ਉਹ ਥੋੜ੍ਹੇ ਥੋੜ੍ਹੇ ਨੰਗੇ ਨੇ, ਡੁੱਬ ਚੁੱਕੇ ਨੇ, ਬੰਬੀਆਂ ਦੇ ਕੋਠੇ ਡੁੱਬ ਚੁੱਕੇ ਨੇ, ਫਸਲਾਂ ਤਾਂ ਹੇਠਾਂ ਬਰਬਾਦ ਹੋ ਹੀ ਚੁੱਕੀਆਂ ਨੇ, ਜ਼ਮੀਨਾਂ ਤਾਂ ਬਰਬਾਦ ਹੋ ਹੀ ਚੁੱਕੀਆਂ ਨੇ। ਜਦ ਅਸੀਂ ਨਗਰ ਵਿੱਚ ਪਹੁੰਚੇ ਤਾਂ ਨਗਰ ਦੇ ਕੁਛ ਨੌਜਵਾਨ ਪਾਣੀ ਵਿੱਚ ਖਲੋਤੇ ਹੋਏ ਸਨ, ਕੋਈ 20-25 ਦੇ ਕਰੀਬ, ਸਮੇਤ ਉੱਥੋਂ ਦੇ ਸਰਪੰਚ ਸਾਹਿਬ ਦੇ। ਉਹ ਸਾਨੂੰ ਨਗਰ ਦੇ ਵਿੱਚ ਲੈ ਕੇ ਗਏ ਔਰ ਸਾਨੂੰ ਗੋਡੇ ਗੋਡੇ ਪਾਣੀ ਚੋਂ ਲੰਘ ਕੇ ਜਦ ਅਸੀਂ ਪਿੰਡ ਵਿੱਚ ਗਏ ਹਾਂ ਤੇ ਇੱਥੇ ਇੱਕ ਪੰਜਾਬੀਆਂ ਦੀ ਫਰਾਖ ਦਿਲੀ ਔਰ ਪੰਜਾਬੀਆਂ ਦੀ ਫਿਤਰਤ, ਜਿਹੜੀ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਪ੍ਰਾਹੁਣਾਚਾਰੀ ਦੀ ਭਾਵਨਾ ਹੈ, ਜਿਹੜਾ ਪਿਆਰ ਹੈ, ਇਹਦੀ ਗੱਲ ਮੈਂ ਜ਼ਰੂਰ ਸੰਗਤ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਅਸੀਂ ਤੇ ਸੰਗਤ ਦੀ ਸੇਵਾ ਵਾਸਤੇ ਸਮਾਨ ਲੈ ਕੇ ਗਏ ਸੀ, ਪਾਣੀ ਲੈ ਕੇ ਗਏ ਸੀ, ਸੁੱਕਾ ਦੁੱਧ, ਪ੍ਰਸ਼ਾਦੇ ਪੱਕੇ ਹੋਏ ਪੈਕ ਕਰਕੇ ਲੈ ਕੇ ਗਏ ਸੀ ਸੰਗਤ ਨੂੰ ਵਰਤਾਉਣ ਵਾਸਤੇ।
ਜੀ ਜੀ
ਜਦ ਅਸੀਂ ਉੱਥੇ ਗਏ ਹਾਂ ਤੇ ਵਾਪਸ ਆਉਣ ਲੱਗੇ ਰਸਦ ਵਰਤਾ ਕੇ, ਤੇ ਸਰਪੰਚ ਸਾਹਿਬ ਕਹਿਣ ਲੱਗੇ ਜੀ ਅਸੀਂ ਤੁਹਾਨੂੰ ਇੱਦਾਂ ਨਹੀਂ ਜਾਣ ਦੇਣਾ।
ਜੀ।
ਕਿ ਕੀ ਕਰਨਾ ਚਾਹੁੰਦੇ ਹੋ? ਅਸੀਂ ਦੁੱਧ ਛਕਾਉਣਾ। ਮੈਂ ਕਿਹਾ ਗੁਰਮੁਖੋ, ਤੁਸੀਂ ਤਾਂ ਆਪ ਇਸ ਵੇਲੇ ਭੁੱਖੇ ਭਾਣੇ ਬੈਠੇ ਹੋਏ ਹੋ
ਜੀ
ਤੇ ਅਸੀਂ ਤੇ ਤੁਹਾਡੇ ਵਾਸਤੇ, ਤੁਹਾਡੇ ਛਕਣ ਵਾਸਤੇ ਪਦਾਰਥ ਲੈ ਕੇ ਆਏ ਹਾਂ, ਜਿੰਨੀ ਵੀ ਸੇਵਾ ਹੋ ਸਕਦੀ ਹੈ ਕਰਨ ਵਾਸਤੇ ਆਏ ਹਾਂ। ਕਹਿੰਦੇ ਨੇ ਜੱਟਾਂ ਦੇ ਘਰਾਂ 'ਚੋਂ ਕਦੇ ਦੁੱਧ ਨਹੀਂ ਮੁੱਕਦਾ ਹੁੰਦਾ, ਦੁੱਧ ਤੁਹਾਨੂੰ ਅਸੀਂ ਜ਼ਰੂਰ ਛਕਾਉਣਾ। ਔਰ ਬੜੇ ਉਹਨਾਂ ਨੇ ਸਾਨੂੰ ਜ਼ੋਰ ਨਾਲ ਬਿਠਾ ਕੇ, ਗੁਰਦੁਆਰਾ ਸਾਹਿਬ ਦੇ ਬਾਹਰ ਬਿਠਾ ਕੇ, ਤੇ ਇੱਕ ਬੀਬੀ ਦੁੱਧ ਗਰਮ ਕਰਕੇ ਲੈ ਕੇ ਸਾਨੂੰ ਸਾਰਿਆਂ ਨੂੰ ਦੁੱਧ ਛਕਾਇਆ। ਭਾਵੇਂ ਆਪ ਭੁੱਖਣ ਭਾਣੇ ਬੈਠੇ ਹੋਏ ਨੇ, ਬੱਚਿਆਂ ਦੇ ਪੀਣ ਵਾਸਤੇ ਦੁੱਧ ਨਹੀਂ ਹੈਗਾ, ਛਕਣ ਵਾਸਤੇ ਪ੍ਰਸ਼ਾਦੇ ਨਹੀਂ ਹੈਗੇ, ਡੰਗਰਾਂ ਵਾਸਤੇ ਪੱਠੇ ਨਹੀਂ ਹੈਗੇ, ਪਰ ਇੱਕ ਪ੍ਰਾਹੁਣਾਚਾਰੀ ਦੀ, ਇੱਕ ਸਤਿਕਾਰ ਦੀ ਜਿਹੜੀ ਪੰਜਾਬੀਆਂ ਦੇ ਵਿੱਚ ਭਾਵਨਾ ਹੈ, ਇਹਦੀ ਮੈਂ ਇੱਥੇ ਇਸ ਗੱਲ ਦੀ ਤਾਰੀਫ ਜ਼ਰੂਰ ਕਰਨੀ ਚਾਹੁੰਦਾ। ਤੇ ਜਦ ਅਸੀਂ 20-25 ਮਿੰਟਾਂ ਬਾਅਦ ਰਸਦ ਵਰਤਾ ਕੇ ਵਾਪਸ ਮੁੜਿਆ ਤੇ ਜਿਹੜਾ ਪਾਣੀ ਸਾਨੂੰ ਕੋਈ 2-2 ਫੁੱਟ ਸੀਗਾ, ਉਹੀ ਪਾਣੀ ਸਾਡੀ ਕਮਰ ਤੱਕ ਆ ਗਿਆ। ਤਕਰੀਬਨ ਸਾਡੇ 20 ਮਿੰਟਾਂ ਵਿੱਚ ਬੈਠੇ ਬੈਠੇ 3-3 ਫੁੱਟ ਜਿਹੜਾ ਪਾਣੀ ਸੀ ਉਹ ਹੋਰ ਜ਼ਿਆਦਾ ਉੱਚਾ ਹੋ ਗਿਆ। ਤੇ ਜਦ ਅਸੀਂ ਵਾਪਸ ਆਏ ਹਾਂ, ਉਸ NDRF ਦੀ ਬੋਟ ਤੋਂ ਵਾਪਸ ਆਏ ਹਾਂ, ਤੇ ਬੜੀ ਮੁਸ਼ਕਲ ਦੇ ਨਾਲ ਅਸੀਂ ਉੱਥੋਂ ਲੰਘ ਕੇ ਤੇ ਕਿਨਾਰੇ ਤੱਕ ਵਾਪਸ ਪਹੁੰਚੇ ਹਾਂ। ਪਾਪੂਲਰ ਦੇ ਦਰਖਤ ਜਿਹੜੇ ਨੇ ਉਹਨਾਂ ਦੇ ਨਿੱਕੇ ਨਿੱਕੇ ਪੱਤੇ ਮਾੜੇ ਮਾੜੇ ਬਾਹਰ ਦਿਸਦੇ ਆ।
ਜੀ
ਇੰਨਾ ਜ਼ਿਆਦਾ ਨੁਕਸਾਨ ਪੰਜਾਬ ਦਾ ਹੋ ਚੁੱਕਾ ਹੈ ਕਿ ਲੱਖਾਂ ਏਕੜ ਜ਼ਮੀਨ ਖਰਾਬ ਹੋ ਚੁੱਕੀ ਹੈ ਔਰ ਜ਼ਮੀਨ ਫਸਲ ਬਰਬਾਦ ਹੋ ਚੁੱਕੀ ਹੈ। ਮੈਂ ਕਹਿੰਦਾ ਕਿ ਹੜ੍ਹਾਂ ਦਾ ਪਾਣੀ ਸੁੱਕਣ ਤੋਂ ਬਾਅਦ ਜ਼ਮੀਨ ਬਣਨੀ ਕਿਵੇਂ ਹੈ? ਕਿ ਪੰਜਾਬ ਦਾ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਬੋਝ ਹੇਠ ਹੇਠ ਦੱਬਿਆ ਹੋਇਆ। ਫਸਲ ਪੱਕਦੀ ਹੋਵੇ ਤਾਂ ਜੱਟ ਨੂੰ ਵੇਖ ਕੇ ਖੁਸ਼ੀ ਚੜ੍ਹਦੀ ਹੈ ਕਿ ਮੇਰੀ ਫਸਲ ਪੱਕ ਰਹੀ ਹੈ, ਫਸਲ ਘਰ ਆਊਗੀ ਤੇ ਆਹ ਕੰਮ ਕਰਾਂਗੇ, ਆਹ ਕੰਮ ਕਰਾਂਗੇ, ਕੋਈ ਕਰਜ਼ਾ ਲਾਵਾਂਗੇ, ਕੋਈ ਵਿਆਹ ਕਰਾਂਗੇ, ਕੋਈ ਘਰ ਬਣਾ ਲਾਂਗੇ।
ਜੀ
ਤੇ ਜਿਸ ਦੀਆਂ ਆਸਾਂ ਦੇ ਉੱਤੇ ਸਾਲਾਂ ਤੱਕ ਦਾ ਪਾਣੀ ਫਿਰ ਗਿਆ ਹੋਵੇ, ਉਹਨਾਂ ਦੇ ਦਿਲਾਂ 'ਤੇ ਕੀ ਬੀਤਦੀ ਹੋਏਗੀ।
ਜੀ, ਬਿਲਕੁਲ ਜੀ, ਬਿਲਕੁਲ।
ਫਸਲਾਂ ਡੁੱਬੀਆਂ ਹੋਈਆਂ ਨੇ, ਜ਼ਮੀਨ ਬਰਬਾਦ ਹੋ ਚੁੱਕੀ ਹੈ ਤੇ ਜ਼ਮੀਨ ਨੂੰ ਬਣਾਉਣ ਵਾਸਤੇ ਕਿੰਨਾ ਪੈਸਾ ਚਾਹੀਦਾ ਹੈ? ਮੇਰਾ ਖਿਆਲ, ਜੋ ਮੇਰਾ ਅੰਦਾਜ਼ਾ ਹੈ ਕਿ ਇੱਕ ਕਿੱਲੇ ਨੂੰ ਠੀਕ ਕਰਨ ਵਾਸਤੇ, ਮੁੜ ਕੇ ਦੁਬਾਰਾ ਵਾਹੀ ਯੋਗ ਕਰਨ ਵਾਸਤੇ ਘੱਟੋ ਘੱਟ 50 ਤੋਂ 60 ਹਜ਼ਾਰ ਰੁਪਈਆ ਜਿਹੜਾ ਖਰਚਾ ਉਹ ਚਾਹੀਦਾ। ਤੇ ਲੱਖਾਂ ਏਕੜ ਜ਼ਮੀਨ ਪੰਜਾਬ ਦੀ ਬਰਬਾਦ ਹੋ ਚੁੱਕੀ ਹੈ, ਲੋਕਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਘਰਾਂ 'ਚ ਤਰੇੜਾਂ ਆ ਗਈਆਂ ਨੇ, ਕਈ ਮੌਤਾਂ ਵੀ ਹੋ ਚੁੱਕੀਆਂ ਨੇ, ਕਈਆਂ ਦੇ ਡੰਗਰ ਜਿਹੜੇ ਬੜੀਆਂ ਬੜੀਆਂ ਕੀਮਤੀ ਮੱਝਾਂ ਗਾਵਾਂ ਸਨ, ਉਹ ਪਾਣੀ ਦੀ ਭੇਟ ਚੜ੍ਹ ਚੁੱਕੀਆਂ ਨੇ। ਬਹੁਤ ਸਾਰੀ ਬਰਬਾਦੀ ਪੰਜਾਬ ਦੀ ਹੋ ਚੁੱਕੀ ਹੈ।
ਸਿੰਘ ਸਾਹਿਬ, ਜਦੋਂ ਤੁਸੀਂ ਉੱਥੇ ਪਹੁੰਚਦੇ ਹੋ, ਭਾਵੁਕ ਹੁੰਦੇ ਹੋ, ਹਨਾ, ਮਤਲਬ ਕਿ ਜਿਸ ਤਰੀਕੇ ਨਾਲ ਜਦੋਂ ਆਪਾਂ ਜਾਂਦੇ ਹਾਂ ਆਪਣੇ ਲੋਕਾਂ ਦੇ ਵਿੱਚ, ਜਦੋਂ ਕੋਈ ਲੋਕਾਂ ਨੇ ਕਿਸੇ ਸਮਾਗਮ ਉੱਤੇ ਇਕੱਠੇ ਹੋਣਾ ਹੁੰਦਾ, ਸਾਡੇ ਸ਼ਹੀਦਾਂ ਦੇ ਸਮਾਗਮ ਹੁੰਦੇ ਆ ਜਾਂ ਯਾਦ ਕਰਨ ਦੇ ਲਈ ਜਾਂ ਗੁਰਪੁਰਬ ਉੱਤੇ, ਤਾਂ ਜੈਕਾਰੇ ਨੌਜਵਾਨ ਲਾਉਂਦੇ ਨਜ਼ਰ ਆਉਂਦੇ ਆ, ਸੰਗਤ ਜਿਹੜੀ ਉਹਨਾਂ ਦਾ ਭਰਵਾਂ ਇਕੱਠ ਨਜ਼ਰ ਆਉਂਦਾ, ਹਨਾ। ਤੇ ਤੁਹਾਨੂੰ ਲੱਗਿਆ ਕਿ ਜਿਸ ਤਰੀਕੇ ਨਾਲ ਇਹਨਾਂ ਦੇ ਹਾਲਾਤ ਨੇ ਵੀ ਬਹੁਤ ਮਾੜੇ ਹਾਲਾਤਾਂ 'ਚ ਹੋ ਸਕਦੇ ਜਾਂ ਦੁਖੀ ਹੋ ਸਕਦੇ ਨੇ, ਤੁਹਾਨੂੰ ਕੀ ਲੱਗਿਆ ਵੀ ਲੋਕ ਕਿਹੋ ਜਿਹੇ ਹਾਲਾਤਾਂ ਸੀਗੇ, ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਉਹ ਦੁੱਧ ਛਕਾ ਰਹੇ ਨੇ, ਲੰਗਰ ਪਾਣੀ ਪੁੱਛ ਰਹੇ ਨੇ ਜੀ, ਤਾਂ ਉਸ ਚੀਜ਼ ਨੂੰ ਤੁਸੀਂ ਦੇਖ ਕੇ ਭਾਵੁਕ ਹੋਏ ਜੀ?
ਨਹੀਂ, ਮੈਂ ਉਹ ਮਿਲਿਆ ਤਾਂ ਸੰਗਤ ਨੂੰ ਬਾਅਦ ਵਿੱਚ ਆ। ਮੈਂ ਤਾਂ ਉੱਥੇ ਦੇ ਲੋਕਾਂ ਦੇ ਹਾਲਾਤ ਜੋ ਬਣੇ ਹੋਏ ਸੀ, ਬੀਬੀਆਂ, ਬੱਚੇ, ਬਜ਼ੁਰਗ ਜਿਹੜੇ ਸਾਨੂੰ ਮਿਲਣ ਵਾਸਤੇ ਵੀ ਸੜਕ 'ਤੇ ਆਏ, ਉਹਨਾਂ ਦੇ ਹਾਲਾਤ ਵੇਖ ਕੇ ਕਿ ਇਹ ਐਦਾਂ ਕਰਨ ਵਾਲੇ ਨਹੀਂ ਹੈਗੇ, ਇਹ ਐਦਾਂ ਕਰਨ ਵਾਲੇ ਨੇ ਪੰਜਾਬੀ, ਖਾਸ ਕਰਕੇ ਸਾਡਾ ਜਿਹੜਾ ਪੇਂਡੂ ਭਾਈਚਾਰਾ, ਇਹ ਦਾਨੀ ਬਿਰਤੀ ਵਾਲੇ ਨੇ, ਮੰਗਤਾ ਬਿਰਤੀ ਵਾਲੇ ਨਹੀਂ ਆ। ਕਿ ਅੱਜ ਆਹ ਹਾਲਾਤ ਪੰਜਾਬ ਦੇ ਬਣ ਚੁੱਕੇ ਆ ਕਿ ਉਹਨਾਂ ਦੇ ਚੁੱਲ੍ਹੇ ਠੰਡੇ ਪਏ ਨੇ, ਚੁੱਲ੍ਹੇ ਨਹੀਂ ਤਪ ਰਹੇ, ਇੱਕ ਆਸ ਦੀ ਨਜ਼ਰ ਨਾਲ ਦੇਖ ਰਹੇ ਨੇ ਕਿ ਬੱਚੇ ਕੁਰਲਾ ਰਹੇ ਨੇ, ਬੱਚਿਆਂ ਵਾਸਤੇ ਦੁੱਧ ਹੈ ਨਹੀਂ, ਬੱਚਿਆਂ ਵਾਸਤੇ ਡਾਈਪਰ ਹੈ ਨਹੀਂ, ਬਿਜਲੀ ਬੰਦ ਹੈ, ਪੀਣ ਵਾਲਾ ਪਾਣੀ ਉਹਦੀ ਬੜੀ ਭਾਰੀ ਕਿੱਲਤ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਆ ਰਹੀ ਹੈ। ਇਹ ਸਾਰਾ ਮੰਜ਼ਰ ਜਿਹੜਾ ਸੀਗਾ ਉਹ ਦੇਖ ਕੇ ਔਰ ਇਹ ਸੋਚ ਕੇ ਜਿਹੜਾ ਮਨ ਸੀ ਉਹ ਬੈਰਾਗ ਵਿੱਚ ਆਇਆ ਕਿ ਕਿੱਦਾਂ ਸਾਰਾ ਕੁਝ ਸੰਭਲ ਪਾਏਗਾ, ਇਹ ਲੋਕ ਆਪਣੇ ਆਪ ਨੂੰ ਕਿਵੇਂ ਸੰਭਾਲਣਗੇ।
ਮਤਲਬ ਕਿਸ ਮਿੱਟੀ ਦੇ ਬਣੇ ਹੋਏ ਲੋਕ ਆ ਜਾਂ ਗੁਰੂਆਂ ਨੇ ਕਿਹੜੀ ਗੁੜ੍ਹਤੀ ਅਜਿਹੀ ਦੇ ਦਿੱਤੀ ਕਿ ਫਿਰ ਵੀ ਲੋਕ ਚੜ੍ਹਦੀ ਕਲਾ 'ਚ ਨੇ ਜੀ?
ਹਾਂ, ਇਹ ਮੈਂ ਦੇਖਿਆ ਕਿ ਭਾਵੇਂ ਇੰਨਾ ਕੁਛ ਉੱਥੇ ਵਾਪਰ ਰਿਹਾ, ਮੁਸੀਬਤ ਵਿੱਚ ਫਸੇ ਹੋਏ ਨੇ, ਪਰ ਉਲਾਸ, ਹੌਸਲਾ ਤੇ ਚੜ੍ਹਦੀ ਕਲਾ ਵਿੱਚ ਨੇ ਤੇ ਇਹੀ ਕਹਿ ਰਹੇ ਨੇ ਵੀ ਸਾਡੇ ਵਾਸਤੇ ਤੁਸੀਂ ਅਰਦਾਸ ਕਰੋ ਗੁਰੂ ਦੇ ਚਰਨਾਂ 'ਚ ਅਰਦਾਸ ਕਰੋ ਕਿ ਇਹ ਜਿਹੜੀ ਬਿਪਤਾ ਪਈ ਹੈ ਗੁਰੂ ਸਾਹਿਬ ਟਾਲ ਦੇਣ।
ਜੀ,
ਮਤਲਬ ਕੋਈ ਐਸਾ ਨਹੀਂ ਹੈ ਕਿ ਉਹ ਢਹਿੰਦੀ ਕਲਾ ਵਿੱਚ ਨੇ, ਹੈ ਚੜ੍ਹਦੀ ਕਲਾ ਵਿੱਚ ਨੇ।
ਜੀ। ਪੰਜਾਬ ਦੇ ਇਤਿਹਾਸ ਵੱਲ ਵੀ ਆਪਾਂ ਝਾਤ ਮਾਰੀਏ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਇੱਥੇ ਰਿਹਾ ਆ, ਉਸ ਵੇਲੇ ਦੀ ਆਪਾਂ ਘਟਨਾ ਦਾ ਜ਼ਿਕਰ ਕਰੀਏ, ਕਿਸ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਖੁਦ ਗਰੀਬਾਂ ਦੀ ਮਦਦ ਕਰਦੇ ਸੀਗੇ, ਉਹ ਘਟਨਾ ਦਾ ਜ਼ਿਕਰ ਵੀ ਆਉਂਦਾ ਆ। ਤੇ ਲੱਗਦਾ ਕਿ ਅੱਜ ਜਿਹੜਾ ਆ ਅਜਿਹੇ ਕਿਰਦਾਰ ਨਿਭਾਉਣ ਦੀ ਜ਼ਰੂਰਤ ਹੈਗੀ ਜਾਂ ਅਜਿਹੇ ਕਿਰਦਾਰ ਆਉਣ ਦੀ ਲੋੜ ਹੈਗੀ ਜਿਹੜੇ ਲੋਕਾਂ ਦੇ ਵਿੱਚ ਖੁਦ ਵਿਚਰਨ, ਲੋਕਾਂ ਦੇ ਦੁੱਖਾਂ ਨੂੰ ਆਪਣਾ ਦੁੱਖ ਜਿਹੜਾ ਆ ਸਮਝਣ?
ਦੇਖੋ, ਮੈਂ ਕਹਿੰਦਾ ਕਿ ਮਰ ਜਾਣਾ ਚਾਹੀਦਾ ਇਹੋ ਜਿਹੇ ਹਾਕਮਾਂ ਨੂੰ ਕਿ ਜਿਹੜੇ ਆਪਣੀ ਪਰਜਾ ਦੀ ਸਾਰ ਨਾ ਲੈਣ।
ਇਸ ਪਰਜਾ ਦੀ ਇੱਕ ਇੱਕ ਵੋਟ ਲੈ ਕੇ ਤੇ ਸਰਕਾਰਾਂ ਬਣਦੀਆਂ ਨੇ, ਮੰਤਰੀ ਸੰਤਰੀ ਬਣਦੇ ਨੇ, ਉੱਚੇ ਮੁਰਤਬਿਆਂ ਤੇ ਪਹੁੰਚਦੇ ਨੇ, ਸੁੱਖ ਮਾਣਦੇ ਨੇ, ਸਹੂਲਤਾਂ ਮਾਣਦੇ ਨੇ। ਤੇ ਜਦੋਂ ਉਹਨਾਂ ਲੋਕਾਂ ਦੇ ਉੱਤੇ ਬਿਪਤਾ ਆਈ ਹੈ ਜਿਨ੍ਹਾਂ ਲੋਕਾਂ ਦੀ ਇੱਕ ਇੱਕ ਵੋਟ ਨੇ ਤੁਹਾਨੂੰ ਉਸ ਪਦਵੀ ਤੇ ਪਹੁੰਚਾਇਆ ਜਿੱਥੇ ਤੁਸੀਂ ਬੈਠੇ ਹੋਏ ਹੋ, ਤੇ ਜਦ ਅੱਜ ਉਹਨਾਂ ਨੂੰ ਲੋੜ ਹੈ ਤੇ ਤੁਸੀਂ ਉਹਨਾਂ ਦੀ ਸਾਰ ਵੀ ਨਾ ਲਵੋ, ਇਹਦੇ ਨਾਲੋਂ ਤੇ ਚੰਗਾ ਹੈ ਕਿ ਤੁਹਾਨੂੰ ਮਰ ਜਾਣਾ ਚਾਹੀਦਾ ਹੈ। ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਮਹਾਰਾਜਾ ਰਣਜੀਤ ਸਿੰਘ, ਮਾਫ ਕਰਿਓ, ਹਰ ਇੱਕ ਨਹੀਂ ਬਣ ਸਕਦਾ। ਇੱਕ ਉਹਨਾਂ ਦੇ ਜੀਵਨ ਦੀ ਘਟਨਾ ਆਉਂਦੀ ਹੈ ਕਿ ਇੱਕ ਕਿਸੇ ਫਕੀਰ ਨੇ ਕੁਰਾਨ ਸ਼ਰੀਫ ਆਪਣੇ ਹੱਥਾਂ ਨਾਲ ਲਿਖਿਆ ਤੇ ਉਹ ਕੁਰਾਨ ਸ਼ਰੀਫ ਪੂਰਾ ਕਰਨ ਤੋਂ ਬਾਅਦ 20 ਸਾਲ ਦੀ ਮਿਹਨਤ ਲਾ ਕੇ ਉਹਨੇ ਕੁਰਾਨ ਸ਼ਰੀਫ ਲਿਖਿਆ। ਔਰ ਕੁਰਾਨ ਸ਼ਰੀਫ ਲਿਖਣ ਤੋਂ ਬਾਅਦ ਕਹਿੰਦੇ ਕਿ ਆਪਣੀ ਝੁੱਗੀ ਦੇ ਬਾਹਰ ਬੈਠ ਕੇ ਤੇ ਹਮੇਸ਼ਾ ਇਬਾਦਤ ਕਰਕੇ ਤੇ ਦੁਆ ਕਰਦਾ ਹੁੰਦਾ ਸੀ ਕਿ ਯਾ ਅੱਲਾ, ਕਿਤੇ ਪੰਜਾਬ ਦਾ ਬਾਦਸ਼ਾਹ ਮੁਸਲਮਾਨ ਹੁੰਦਾ ਤੇ ਮੇਰੀ ਕੀਤੀ ਹੋਈ ਮਿਹਨਤ ਜਿਹੜੀ ਹੈ ਥਾਂ ਥਾਂ ਤੇ ਪਹੁੰਚ ਜਾਂਦੀ। ਮਹਾਰਾਜੇ ਰਣਜੀਤ ਸਿੰਘ ਨੂੰ ਪਤਾ ਲੱਗਾ, ਉਸ ਰਸਤੇ ਤੋਂ ਲੰਘਿਆ ਫਕੀਰ ਦੁਆ ਕਰ ਰਿਹਾ ਸੀ ਕਿ ਯਾ ਅੱਲਾ, ਜੇ ਕਿਤੇ ਪੰਜਾਬ ਦਾ ਮਹਾਰਾਜਾ ਮੁਸਲਮਾਨ ਹੁੰਦਾ ਤੇ ਮੇਰੇ ਕੁਰਾਨ ਸ਼ਰੀਫ ਜੋ ਮੈਂ 20 ਸਾਲ ਦੀ ਮਿਹਨਤ ਲਾ ਕੇ ਲਿਖਿਆ ਉਹ ਘਰ ਘਰ ਪਹੁੰਚ ਜਾਂਦਾ, ਮਸੀਤਾਂ 'ਚ ਪਹੁੰਚ ਜਾਂਦਾ, ਉਹਦੇ ਉਹ ਲੱਥੇ ਹੋ ਜਾਂਦੇ। ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ, ਫਕੀਰ ਸਾਈਂ, ਤੁਹਾਡੀ ਕੀ ਜ਼ਰੂਰਤ ਹੈ? ਕਹਿੰਦੇ ਮੇਰੀ ਆਹ ਜ਼ਰੂਰਤ ਹੈ। ਕਹਿੰਦੇ 3 ਮਹੀਨੇ ਦਾ ਸਮਾਂ ਦੇ ਦਿਓ ਮੈਨੂੰ, ਆਪਣੀ ਲਿਖਤ ਜਿਹੜੀ ਕੁਰਾਨ ਸ਼ਰੀਫ ਹੈ ਉਹ ਤੁਸੀਂ ਦੇ ਦਿਓ। ਕਹਿੰਦੇ ਕਿ 3 ਮਹੀਨੇ ਦੇ ਵਿੱਚ ਹੀ ਮਹਾਰਾਜੇ ਰਣਜੀਤ ਸਿੰਘ ਨੇ ਉਹਦੇ ਉਹ ਲੱਥੇ ਕਰਵਾ ਕੇ ਤੇ ਮਸੀਤਾਂ ਦੇ ਵਿੱਚ ਜਿਹੜੇ ਸਨ ਪਹੁੰਚਾ ਦਿੱਤੇ। ਉਹੀ ਮੁਸਲਮਾਨ ਫਕੀਰ ਇਹ ਸਾਰੇ ਕਾਰਜ ਤੋਂ ਬਾਅਦ ਦੁਆ ਕਰਦਾ ਕਿ ਯਾ ਅੱਲਾ, ਦੁਨੀਆ ਭਰ ਦੇ ਵਿੱਚ ਜੇਕਰ ਰਾਜਾ ਹੋਵੇ ਤੇ ਰਣਜੀਤ ਸਿੰਘ ਵਰਗਾ ਹੋਵੇ। ਮਹਾਰਾਜੇ ਰਣਜੀਤ ਸਿੰਘ ਦੇ ਰਾਜ ਵਿੱਚ ਕਾਲ ਪਿਆ, ਸੋਕਾ ਪੈ ਗਿਆ, ਕਾਲ ਪੈ ਗਿਆ, ਹਾਹਾਕਾਰ ਸਾਰੇ ਪਾਸੇ ਮੱਚ ਗਈ। ਤੇ ਉਹ ਮਹਾਰਾਜੇ ਰਣਜੀਤ ਸਿੰਘ ਨੇ ਆਪਣੇ ਸਾਰੇ ਖਜ਼ਾਨੇ, ਆਪਣੇ ਸਾਰੇ ਗੋਦਾਮ ਜਿਹੜੇ ਸੀ ਰਾਸ਼ਨ ਦੇ, ਸਭ ਸੰਗਤ ਵਾਸਤੇ, ਲੋਕਾਂ ਵਾਸਤੇ, ਪਬਲਿਕ ਵਾਸਤੇ ਖੋਲ੍ਹ ਦਿੱਤੇ। ਦੁਨੀਆ ਪਹੁੰਚਦੀ ਹੈ ਰਾਸ਼ਨ ਲੈਣ ਵਾਸਤੇ, ਰਾਸ਼ਨ ਲੈ ਲੈ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ। ਇੱਕ ਬੁੱਢੇ ਮੋਚੀ ਦਾ ਜ਼ਿਕਰ ਵਿਧਾਤਾ ਸਿੰਘ ਤੀਰ ਨੇ ਲਿਖਿਆ ਕਿ ਇੱਕ ਬੁੱਢਾ ਮੋਚੀ, ਉਮਰ ਵਡੇਰੀ ਹੈ, ਪੋਤਾ ਉਹਦਾ ਛੋਟਾ ਉਹਨੂੰ ਨਾਲ ਲੈ ਕੇ ਰਾਸ਼ਨ ਲੈਣ ਵਾਸਤੇ ਆਉਂਦਾ ਹੈ। ਮਨ ਵਿੱਚ ਲਾਲਚ ਕਰਕੇ ਰਾਸ਼ਨ ਜ਼ਿਆਦਾ ਪਾ ਲੈਂਦਾ। ਆਪ ਬੁੱਢਾ ਹੈ, ਪੰਡ ਚੁੱਕੀ ਨਹੀਂ ਜਾ ਰਿਹਾ, ਪੋਤਾ ਛੋਟਾ ਹੈ, ਉਹਨੂੰ ਚੁਕਾ ਨਹੀਂ ਸਕਦਾ। ਤੇ ਮਹਾਰਾਜਾ ਰਣਜੀਤ ਸਿੰਘ ਦੇਖ ਰਹੇ ਸਨ ਤੇ ਮਹਾਰਾਜੇ ਰਣਜੀਤ ਸਿੰਘ ਨੇ ਬੁੱਕਲ ਮਾਰੀ, ਬੁੱਢੇ ਮੋਚੀ ਕੋਲ ਜਾ ਕੇ ਕਹਿਣ ਲੱਗੇ ਕਿ ਬਾਬਾ, ਮੇਰੇ ਸਿਰ ਤੇ ਪੰਡ ਚੁਕਾ। ਤੇ ਵਿਧਾਤਾ ਸਿੰਘ ਤੀਰ ਨੇ ਲਿਖਿਆ ਕਿ ਆਓ ਪੰਡ ਹੀ ਜਾਂਦਾ ਜੇ ਕਿਆ ਸੋਹਣਾ ਲੱਗਦਾ ਏ, ਪੈਂਡਾ ਵੀ ਚੋਖਾ ਏ, ਭਾਰੀ ਹੈ ਪੰਡ ਬੜੀ, ਪੈਂਡਾ ਵੀ ਚੋਖਾ ਏ, ਪਾਂਡੀ ਦੇ ਪਿੰਡੇ ਚੋਂ ਪਿਆ ਮੁੜਕਾ ਵਗਦਾ ਏ, ਪੁੱਜ ਗਿਆ ਟਿਕਾਣੇ ਜਾਂ ਸਿਰੋਂ ਚਾਦਰ ਲਾਹ ਦਿੱਤੀ, ਵਰਦੀ ਵੀ ਸ਼ਾਹੀ ਸੀ, ਕਲਗੀ ਵੀ ਸ਼ਾਹੀ ਸੀ, ਉਸ ਬੁੱਢੇ ਮੋਚੀ ਦੇ ਦਿਲ ਹਲਚਲ ਪਾ ਦਿੱਤੀ।
ਜਦੋਂ ਮੋਚੀ ਨੇ ਦੇਖਿਆ ਕਿ ਇਹ ਤੇ ਕਹਿੰਦੇ ਮਹਾਰਾਜਾ ਸਾਹਿਬ ਤੁਸੀਂ? ਕਹਿੰਦੇ ਹਾਂ ਬਾਬਾ, ਮੈਂ ਤੁਹਾਡਾ ਸੇਵਕ ਹਾਂ। ਕਹਿੰਦੇ ਨਾਂ ਹੈ ਰਣਜੀਤ ਮੇਰਾ, ਪੇਸ਼ਾ ਹੈ ਕਾਰ ਮੇਰੀ, ਜਨਤਾ ਲਈ ਜਾਨ ਦਿਆਂ ਪੇਸ਼ਾ ਹੈ ਪ੍ਰੀਤ ਮੇਰਾ। ਕਹਿੰਦਾ ਕਾਬਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਕੂਕਰ ਹਾਂ, ਪਰ ਮੇਰੇ ਬਾਬਾ ਜੀ ਸੰਗਤ ਦਾ ਕੂਕਰ ਹਾਂ। ਕਹਿੰਦੇ ਕਲਗੀ ਲਾਹ ਲੈਣੀ ਸੀ। ਕਹਿੰਦੇ ਜੇ ਕਲਗੀਆਂ ਦੇਣ ਵਾਲੇ ਵਸਦੇ ਰਹਿਣਗੇ ਤੇ ਕਲਗੀਆਂ ਹੋਰ ਬਣ ਜਾਣਗੀਆਂ, ਜੇ ਕਲਗੀਆਂ ਦੇਣ ਵਾਲੇ ਦੁਖੀ ਹੋਏ ਤਾਂ ਸਾਡੀਆਂ ਕਲਗੀਆਂ ਕਿਹੜੇ ਕੰਮ। ਅੱਜ ਪੰਜਾਬ ਦੇ ਲੋਕ ਦੁਖੀ ਨੇ ਤੇ ਸਾਡੇ ਹਾਕਮ ਜਿਹੜੇ ਨੇ ਇਹ ਸੁਰੱਖਿਅਤ ਥਾਵਾਂ ਤੇ ਬੈਠੇ ਹੋਏ ਨੇ, ਪੰਜਾਬ ਦੀ ਕਿਸੇ ਨੂੰ ਫਿਕਰ ਨਹੀਂ। ਮਾਧੋਪੁਰ ਦਾ ਹੈੱਡ ਵਰਕਸ ਟੁੱਟਾ ਹੈ, ਸਾਰੇ ਦਾ ਸਾਰਾ ਰੁੜ ਚੁੱਕਾ ਹੈ। ਇੰਨੀ ਕੁ ਬਰਬਾਦੀ ਉਹ ਪਾਣੀ ਕਰ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਮਸਲਾ ਹੈ ਛੇਤੀ ਹੱਲ ਹੋਵੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਅਸੀਂ ਪਿੰਡਾਂ ਦੇ ਵਿੱਚ ਗਏ, ਲੋਕਾਂ ਦੇ ਘਰ ਢਹਿਣ ਵਾਲੇ ਹੋ ਗਏ, ਨੀਹਾਂ 'ਚ ਪਾਣੀ ਭਰ ਗਿਆ। ਪਰ ਅੱਜ ਇੱਕ ਗੱਲ ਦੇਖੀ, ਹਾਲਾਂਕਿ ਇਹ ਗੱਲ ਖੂਬਸੂਰਤ ਵੀ ਆ, ਪੰਜਾਬ ਦੇ ਖੂਨ ਦੇ ਵਿੱਚ ਇਹ ਗੱਲ ਕਿ ਨੌਜਵਾਨ ਪੰਜਾਬ ਦੇ ਨਿੱਕੇ ਤੋਂ ਲੈ ਕੇ ਮਾਵਾਂ ਵੀ, ਜਿਹੜੀਆਂ ਬਜ਼ੁਰਗ ਮਾਵਾਂ ਉਹ ਵੀ ਡਟੀਆਂ ਹੋਈਆਂ ਨੇ, ਕਿਤੇ ਬੰਨ੍ਹ ਬੰਨੇ ਜਾ ਰਹੇ ਨੇ, ਕਿਤੇ ਰਸਦ ਪਾਣੀ ਪਹੁੰਚਾਇਆ ਜਾ ਰਿਹਾ ਤੇ ਕਿਤੇ ਨੌਜਵਾਨ ਵੋਟਾਂ ਦੇ ਰਾਹੀਂ ਸੇਵਾਵਾਂ ਕਰ ਰਹੇ ਨੇ। ਪਰ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਆ, ਹੋਰ ਕੋਈ ਜਿਹੜੀ ਮਦਦ ਜਾਂ ਕਹਿ ਦਈਏ ਕਿ ਨਹੀਂ ਦਿਖ ਰਹੀ ਕਿ ਕੋਈ, ਕਿਉਂਕਿ ਐਡੀ ਵੱਡੀ ਸਰਕਾਰ ਹੁੰਦੀ ਆ, ਬਹੁਤ ਕੁਝ ਸਰਕਾਰ ਦੇ ਹੱਥ ਹੁੰਦਾ, ਬਹੁਤ ਤਕੜੇ ਸਿਸਟਮ ਹੁੰਦੇ ਉਹਨਾਂ ਕੋਲ।
ਦੇਖੋ, ਪੰਜਾਬੀਆਂ ਦੇ ਖੂਨ ਵਿੱਚ ਹੀ ਹੈ ਕਿ ਪੰਜਾਬੀਆਂ ਦੀ ਇਹ ਫਿਤਰਤ ਹੈ ਕਿ ਪੰਜਾਬੀ ਕਿਸੇ ਦਾ ਦੁੱਖ ਜਿਹੜਾ ਉਹ ਨਹੀਂ ਦੇਖ ਸਕਦਾ। ਮੈਂ ਕੱਲ੍ਹ ਵੀ ਬੋਲਿਆ ਸੀ ਕਿ ਚਾਹੇ ਉੜੀਸਾ ਦੀ ਸੁਨਾਮੀ ਹੋਵੇ, ਚਾਹੇ ਗੁਜਰਾਤ ਵਿੱਚ ਕੱਛ ਭੁਚਾਲ ਆਏ ਹੋਣ, ਚਾਹੇ ਸ਼੍ਰੀਨਗਰ ਦੇ ਵਿੱਚ ਹੜ੍ਹ ਆਏ ਹੋਣ, ਪੰਜਾਬੀ ਹਰ ਥਾਂ 'ਤੇ ਸਭ ਤੋਂ ਪਹਿਲਾਂ ਪਹੁੰਚਦਾ ਹੈ, ਚਾਹੇ ਦੇਸ਼ ਹੈ ਚਾਹੇ ਵਿਦੇਸ਼ ਹੈ।
ਸੇਵਾ ਇੱਕ ਚੁੰਬਕ ਵਾਂਗ ਲੱਗਦਾ ਕੰਮ ਕਰਦੀ ਕਿ ਪੰਜਾਬੀਆਂ ਨੂੰ ਆਪਣੇ ਵੱਲ ਖਿੱਚਦੀ ਹੈ, ਸਿੱਖਾਂ ਨੂੰ।
ਮੈਂ ਬੇਨਤੀ ਕੀਤੀ ਹੈ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ, ਸਿੱਖਾਂ ਦੇ ਖੂਨ ਵਿੱਚ ਹੈ ਸੇਵਾ ਦਾ ਜਿਹੜਾ ਕੰਸੈਪਟ ਹੈ ਸਾਡੇ ਅੰਦਰ ਹੈ। ਇਸੇ ਕਰਕੇ ਪੰਜਾਬੀ ਸਭ ਤੋਂ ਪਹਿਲਾਂ ਸੇਵਾ ਵਾਸਤੇ ਪਹੁੰਚਦਾ ਹੈ, ਹਰ ਇੱਕ ਦੀ ਮੁਸੀਬਤ ਨੂੰ ਆਪਣੀ ਮੁਸੀਬਤ ਸਮਝਦਾ ਹੈ, ਆਪਣੇ ਤਨ ਮਨ ਧਨ ਦੇ ਨਾਲ ਜਾ ਕੇ ਸੇਵਾ ਕਰਦਾ ਹੈ, ਆਪਣੇ ਦਸਵੰਧ ਚੋਂ ਸੇਵਾ ਕਰਦਾ ਹੈ। ਲੇਕਿਨ ਦੁੱਖ ਇਸ ਗੱਲ ਦਾ ਕਿ ਅੱਜ ਪੰਜਾਬ 'ਤੇ ਬਿਪਤਾ ਬਣੀ ਹੈ ਅਤੇ ਕੋਈ ਹੋਰ ਕੋਈ NGO ਜਾਂ ਕੋਈ ਕਿਸੇ ਹੋਰ ਸਟੇਟ ਵਿੱਚੋਂ ਅੱਜ ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਬੌੜਿਆ। ਪੰਜਾਬ ਕੀ ਹਿੰਦੁਸਤਾਨ ਦੀ ਸਰਕਾਰ ਤੱਕ ਨੇ, ਸੈਂਟਰ ਦੀ ਸਰਕਾਰ ਨੇ ਹੁਣ ਤੱਕ ਕੋਈ ਇਸ 'ਤੇ ਬਿਆਨ ਤੱਕ ਨਹੀਂ ਦਿੱਤਾ, ਕੋਈ ਸਰਵੇ ਨਹੀਂ ਕੀਤਾ, ਕੋਈ ਰਾਹਤ ਜਿਹੜੇ ਫੰਡ ਨੇ ਉਹ ਜਾਰੀ ਨਹੀਂ ਕੀਤੇ। ਜੇਕਰ ਮੈਂ ਕੱਲ੍ਹ ਵੀ ਕਿਹਾ ਸੀ ਕਿ ਜੇਕਰ ਇਹੀ ਹੜ੍ਹ ਗੁਜਰਾਤ ਵਿੱਚ ਆਇਆ ਹੁੰਦਾ, ਕਿਤੇ ਹੋਰ ਸਟੇਟ ਵਿੱਚ ਮਹਾਰਾਸ਼ਟਰ 'ਚ ਆਇਆ ਹੁੰਦਾ ਜਾਂ ਯੂਪੀ 'ਚ ਆਇਆ ਹੁੰਦਾ, ਅਤੇ ਸਾਡੇ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ, ਉਹਨਾਂ ਨੇ ਸਰਵੇ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਪਹੁੰਚਣ, ਦੌਰਾ ਕਰਨ ਵਾਸਤੇ ਪਹੁੰਚਣਾ ਸੀ।
ਔਰ ਹੁਣ ਤੱਕ ਹਜ਼ਾਰਾਂ ਕਰੋੜ ਦੇ ਜਿਹੜੇ ਪੈਕੇਜ ਆ ਉਹ ਸਟੇਟ ਵਾਸਤੇ ਜਾਰੀ ਹੋ ਜਾਣੇ ਸੀ, ਪਰ ਅੱਜ ਪੰਜਾਬ ਦੀ ਬਾਂਹ ਕੇਵਲ ਪੰਜਾਬੀ ਫੜ ਰਹੇ ਨੇ, ਪੰਜਾਬੀਆਂ ਦੀ ਬਾਂਹ ਪੰਜਾਬੀ ਫੜ ਰਹੇ ਨੇ। ਮੈਂ ਹੈਰਾਨ ਹੋਇਆ ਕਿ ਜਿਹੜੇ ਆਪ ਮੁਸੀਬਤ ਵਿੱਚ ਫਸੇ ਹੋਏ ਨੇ, ਇੱਕ ਦੂਜੇ ਦੀ ਸਹਾਇਤਾ ਵਾਸਤੇ ਲੱਗੇ ਹੋਏ ਨੇ। ਅੱਜ ਪੰਜਾਬੀ ਪੰਜਾਬ ਦੀ ਬਾਂਹ ਫੜ ਰਿਹਾ, ਲੇਕਿਨ ਪੰਜਾਬੀਆਂ ਦੀ ਬਾਂਹ ਫੜਨ ਵਾਸਤੇ ਕੋਈ ਹੋਰ ਨਹੀਂ ਪਹੁੰਚ ਰਿਹਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਾਡੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਸਾਡੇ ਵੀਰ ਵਸਦੇ ਨੇ, ਬੜੀ ਕਿਰਪਾ ਹੈ। ਅੱਜ ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜੀਏ, ਅੱਜ ਅਸੀਂ ਆਪਣੇ ਭਰਾਵਾਂ ਦੀ ਸਹਾਇਤਾ ਵਾਸਤੇ, ਉਹਨਾਂ ਦੀ ਸਹਾਇਤਾ ਵਾਸਤੇ ਜ਼ਰੂਰ ਸਾਹਮਣੇ ਆਈਏ, ਕਿਉਂਕਿ ਇਹ ਦੁੱਖ ਜਿਹੜਾ ਪਿਆ ਇਹ ਥੋੜ੍ਹੇ ਦਿਨਾਂ ਦਾ ਦੁੱਖ ਨਹੀਂ ਹੈ ਇਹ ਸਾਲਾਂ ਦਾ ਦੁੱਖ ਪੈ ਗਿਆ।
ਜੀ,
ਕਿਉਂਕਿ ਪਹਿਲਾਂ ਹੀ ਕਰਜ਼ਿਆਂ ਦੇ ਨਾਲ ਝੰਬਿਆ ਹੋਇਆ ਕਿਸਾਨ, ਖੇਤੀ ਭਾਵੇਂ ਘਰ ਨਹੀਂ ਆਈ, ਲੇਕਿਨ ਕਰਜ਼ੇ ਵਸੂਲ ਕਰਨ ਵਾਲਿਆਂ ਨੇ ਬੂਹਾ ਖੜਕਾ ਦੇਣਾ ਆ ਕੇ ਕਿ ਕਰਜ਼ਾ ਤੁਹਾਡੇ ਸਿਰ 'ਤੇ ਬਣਦਾ ਦਿਓ। ਫਿਰ ਕੀ ਕਰੇਗਾ ਕਿਸਾਨ? ਫਿਰ ਖੁਦਕੁਸ਼ੀਆਂ ਵਾਲੇ ਪਾਸੇ ਕਿਸਾਨ ਤੁਰਦਾ।
ਨੌਜਵਾਨਾਂ ਨਾਲ ਅਸੀਂ ਗੱਲ ਕਰ ਰਹੇ ਸੀ ਕਿ ਇੱਕ ਨੌਜਵਾਨ ਸਾਨੂੰ ਮਿਲਿਆ 28 29 ਸਾਲ ਦਾ, ਪਸ਼ੂ ਪਾਣੀ ਚੋਂ ਕੱਢ ਕੇ ਲਿਆ ਰਿਹਾ। ਜਿੱਦਾਂ ਤੁਸੀਂ ਗੱਲ ਕੀ ਖੁਦਕੁਸ਼ੀ, ਮੈਂ ਕਿਹਾ ਤੁਹਾਨੂੰ ਕੀ ਦਿਖ ਰਿਹਾ ਅੱਗੇ? ਉਹ ਕਹਿੰਦਾ ਮੈਨੂੰ ਖੁਦਕੁਸ਼ੀ ਦਿਖ ਰਹੀ ਹੈ।
ਇਹੀ ਗੱਲ ਹੈ ਕਿ ਤਕਰੀਬਨ 85% ਅਨਾਜ ਪੈਦਾ ਕਰਨ ਵਾਲਾ ਸੂਬਾ ਹੈ ਪੰਜਾਬ, ਔਰ ਖੇਤੀ ਪ੍ਰਧਾਨ ਸੂਬਾ ਹੈ ਜਿਹੜਾ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਪਾਲਦਾ ਹੈ, ਪੇਟ ਭਰਦਾ ਹੈ। ਜੇਕਰ ਅਸੀਂ ਸਾਡਾ ਦੇਸ਼ ਇੱਕ ਨਾਅਰਾ ਤਾਂ ਦਿੰਦਾ ਹੈ ਕਿ ਜੈ ਜਵਾਨ ਜੈ ਕਿਸਾਨ, ਲੇਕਿਨ ਉਹ ਕੇਵਲ ਬੋਲਣ ਤੱਕ ਹੀ, ਬਾਂਹ ਉਲਾਰ ਕੇ ਕਹਿਣ ਤੱਕ ਹੀ ਸੀਮਤ ਹੈ। ਕਿਸਾਨੀ ਦੀ ਸਾਰ ਜਿਹੜੀ ਹੈ ਕੋਈ ਵੀ ਸਰਕਾਰ ਜਿਹੜੀ ਹੈ ਉਹ ਨਹੀਂ ਲੈ ਰਹੀ। ਪੰਜਾਬੀ ਹੀ ਪੰਜਾਬੀਆਂ ਦੀ ਬਾਲ ਬਣੇ ਨੇ, ਪੰਜਾਬੀ ਹੀ ਪੰਜਾਬੀਆਂ ਦਾ ਸਹਾਰਾ ਬਣੇ ਨੇ, ਔਰ ਮੈਨੂੰ ਲੱਗਦਾ ਹੈ ਕਿ ਪੰਜਾਬੀਆਂ ਨੇ ਹੀ ਪੰਜਾਬੀਆਂ ਦਾ ਸਹਾਰਾ ਬਣਨਾ ਅਤੇ ਆਪਾਂ ਸਾਰੇ ਰਲ ਮਿਲ ਕੇ ਆਪਣੇ ਇਹਨਾਂ ਭਰਾਵਾਂ ਦੀ ਸਹਾਇਤਾ ਜ਼ਰੂਰ ਕਰੀਏ। ਮੈਂ ਪਿਛਲੇ ਸਾਲ, ਪਿਛਲੀ ਵਾਰ ਵੀ ਉਦੋਂ ਹੜ੍ਹ ਆਏ ਸਨ ਤੇ ਬੇਨਤੀ ਕੀਤੀ ਸੀ ਕਿ ਜਿਨ੍ਹਾਂ ਦੇ ਘਰ ਬਚੇ ਹੋਏ ਨੇ, ਜਿਨ੍ਹਾਂ ਦੇ ਸੰਦ ਬਚੇ ਹੋਏ ਨੇ, ਜਿਨ੍ਹਾਂ ਦੇ ਕੋਲ ਸਮਰੱਥਾ ਹੈ, ਉਹ ਆਪੋ ਆਪਣੇ ਸੰਦ ਲੈ ਕੇ, ਟਰੈਕਟਰ, ਟਰਾਲੀਆਂ, ਹੱਲਾਂ, ਕਿਰਾਏ ਆਦਿਕ ਲੈ ਕੇ, ਤੇ ਜਦੋਂ ਇਹ ਹੜ੍ਹ ਦੇ ਪਾਣੀ ਸੁੱਕ ਜਾਣ ਤੇ ਆਪਣੇ ਭਰਾਵਾਂ ਦੀ ਸਹਾਇਤਾ ਕਰਨ ਵਾਸਤੇ, ਉਹਨਾਂ ਦੀਆਂ ਜ਼ਮੀਨਾਂ ਬਣਾਉਣ ਵਾਸਤੇ ਉਹਨਾਂ ਦੀ ਜ਼ਰੂਰ ਸਹਾਇਤਾ ਆ ਕੇ ਕਰਨ, ਤਾਂ ਕਿ ਸਾਡੇ ਭਰਾ ਜਿਹੜੇ ਨੇ ਉਹ ਕਿਤੇ ਆਪਣੇ ਆਪ ਨੂੰ ਇਕੱਲੇ ਨਾ ਸਮਝਣ, ਉਹ ਫੇਰ ਆਪਣੇ ਪੈਰਾਂ ਸਿਰ ਛੇਤੀ ਖੜ੍ਹੇ ਹੋ ਸਕਣ।
ਜੀ, ਜਦੋਂ ਪੰਜਾਬ ਦੀ ਗੱਲ ਹੁੰਦੀ ਹੈ, ਚੜ੍ਹਦਾ ਲਹਿੰਦਾ ਪੰਜਾਬ ਹਮੇਸ਼ਾ ਜ਼ਿਕਰ 'ਚ ਆਉਂਦਾ, ਤੇ ਜਦੋਂ ਵੀ ਕੋਈ ਇਹਦੀ ਗੱਲ ਕਰਦਾ ਅੰਦਰ ਇੱਕ ਨਾ ਸਕੂਨ ਜਿਹਾ ਮਿਲਦਾ ਹੈ। ਤੇ ਖੇਮਕਰਨ ਸਾਹਿਬ ਵਾਲੀ ਸਾਈਡ ਇਹੀ ਦੇਖਿਆ ਗਿਆ ਕਿ ਜਿਹੜੀ ਤਾਰ ਸੀ ਉਹ ਕੁਦਰਤ ਨੇ ਤਾਰ ਹੀ ਅੜਾਤੀ, ਉੱਥੇ ਬੰਨ ਟੁੱਟ ਗਿਆ ਤੇ ਪਾਕਿਸਤਾਨ ਵਾਲੇ ਪਾਸੇ ਵੀ ਬੰਨ ਲਾਉਣ ਲੱਗੇ ਹੋਏ ਸੀ ਪੰਜਾਬੀ। ਇਹ ਤਸਵੀਰ ਕੀ ਬਿਆਨ ਕਰਦੀ ਹੈ ਜੀ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਚੜ੍ਹਦੇ ਲਹਿੰਦੇ ਪੰਜਾਬ ਦੀ ਗੱਲ ਹਮੇਸ਼ਾ ਹੁੰਦੀ ਹੈ ਕਿ ਚੜ੍ਹਦਾ ਲਹਿੰਦਾ ਪੰਜਾਬ ਆਖਰ ਹੈ ਤਾਂ ਹਿੰਦੁਸਤਾਨ ਬਣਨ ਤੋਂ ਪਹਿਲਾਂ ਸਾਰਾ ਇੱਕ ਹੀ ਸੀ।
ਔਰ ਆਪਸੀ ਭਾਈਚਾਰਕ ਸਾਂਝ ਵੀ ਸਾਰਿਆਂ ਦੇ ਵਿੱਚ ਬੜੀ ਜਿਹੜੀ ਉਹ ਮਜ਼ਬੂਤ ਸੀ। ਮੈਂ ਕਹਿੰਦਾ ਕਿ ਪਾਣੀਆਂ ਲਈ, ਹਵਾਵਾਂ ਲਈ ਅਤੇ ਪੰਛੀਆਂ ਲਈ ਕੋਈ ਬਾਰਡਰ ਨਹੀਂ ਹੁੰਦੇ, ਕੋਈ ਤਾਰਾਂ ਨਹੀਂ ਹੁੰਦੀਆਂ। ਜਦ ਇਹ ਪਾਣੀ ਆਇਆ ਅਤੇ ਪਾਣੀ ਦੇ ਨਾਲ ਜਿਹੜੀਆਂ ਉਹ ਤਾਰਾਂ ਵਾਲਾ ਜਿਹੜਾ ਬਾਰਡਰ ਸੀ, ਜਦੋਂ ਉਹ ਨੁਕਸਾਨਿਆ ਗਿਆ ਅਤੇ ਦੋਨੋਂ ਤਰਫ 'ਤੇ ਜਿਹੜੇ ਲੋਕ ਸਨ ਚੜ੍ਹਦੇ ਲਹਿੰਦੇ ਪੰਜਾਬ ਦੇ, ਉਹ ਆਪਸ ਵਿੱਚ ਸਾਂਝੇ ਤੌਰ 'ਤੇ ਉਹ ਜਿਹੜਾ ਬੰਨ੍ਹ ਹੈ ਉਹਨੂੰ ਬੰਨ੍ਹਣ ਦੇ ਯਤਨ ਕਰ ਰਹੇ ਸਨ। ਕਿਤੇ ਨਾ ਕਿਤੇ ਸਾਡੀਆਂ ਉਹ ਭਾਵਨਾਵਾਂ ਸਾਡੇ ਮਨਾਂ ਵਿੱਚ ਵਸੀਆਂ ਹੋਈਆਂ ਨੇ ਕਿ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ, ਪੰਜਾਬ ਸਾਡਾ ਫਲਾਣਾ ਪਿੰਡ ਹੋਇਆ ਕਰਦਾ ਸੀ, ਫਲਾਣੇ ਫਲਾਣੇ ਸਾਡੇ ਹਾਣੀ ਹੋਇਆ ਕਰਦੇ ਸਨ। ਇਸੇ ਤਰ੍ਹਾਂ ਇੱਥੋਂ ਦੇ ਲੋਕ ਉਹ ਬਾਤਾਂ ਅੱਜ ਵੀ ਜਿਹੜੀਆਂ ਨੇ ਉਹ ਪਾਉਂਦੇ ਨੇ ਅਤੇ ਕਿਤੇ ਨਾ ਕਿਤੇ ਜਿਹੜਾ ਉਹ ਪ੍ਰੇਮ ਹੈ, ਉਹ ਜਿਹੜੀ ਭਾਈਚਾਰਕ ਸਾਂਝ ਹੈ, ਉਹ ਦੋਨਾਂ ਪੰਜਾਬਾਂ ਅਤੇ ਪੰਜਾਬੀਆਂ ਦੇ ਵਿੱਚ ਸਮਾਈ ਹੋਈ ਹੈ। ਕਹਿੰਦੇ ਮਹਾਰਾਜਾ ਸਾਹਿਬ ਤੁਸੀਂ? ਕਹਿੰਦੇ ਹਾਂ ਬਾਬਾ, ਮੈਂ ਤੁਹਾਡਾ ਸੇਵਕ ਹਾਂ। ਕਹਿੰਦੇ ਨਾਂ ਹੈ ਰਣਜੀਤ ਮੇਰਾ, ਪੇਸ਼ਾ ਹੈ ਕਾਰ ਮੇਰੀ, ਜਨਤਾ ਲਈ ਜਾਨ ਦਿਆਂ ਪੇਸ਼ਾ ਹੈ ਪ੍ਰੀਤ ਮੇਰਾ। ਕਹਿੰਦਾ ਕਾਬਲ ਦੀਆਂ ਕੰਧਾਂ ਤੱਕ ਮੈਂ ਪਾਉਂਦਾ ਕੂਕਰ ਹਾਂ, ਪਰ ਮੇਰੇ ਬਾਬਾ ਜੀ ਸੰਗਤ ਤੱਕ ਕੂਕਰ ਹਾਂ। ਕਹਿੰਦੇ ਕਲਗੀ ਲਾਹ ਲੈਣੀ ਸੀ। ਕਹਿੰਦੇ ਜੇ ਕਲਗੀਆਂ ਦੇਣ ਵਾਲੇ ਵਸਦੇ ਰਹਿਣਗੇ ਤੇ ਕਲਗੀਆਂ ਹੋਰ ਬਣ ਜਾਣਗੀਆਂ, ਜੇ ਕਲਗੀਆਂ ਦੇਣ ਵਾਲੇ ਦੁਖੀ ਹੋਏ ਤਾਂ ਸਾਡੀਆਂ ਕਲਗੀਆਂ ਕਿਹੜੇ ਕੰਮ। ਅੱਜ ਪੰਜਾਬ ਦੇ ਲੋਕ ਦੁਖੀ ਨੇ ਤੇ ਸਾਡੇ ਹਾਕਮ ਜਿਹੜੇ ਨੇ ਇਹ ਸੁਰੱਖਿਅਤ ਥਾਵਾਂ 'ਤੇ ਬੈਠੇ ਹੋਏ ਨੇ, ਪੰਜਾਬ ਦੀ ਕਿਸੇ ਨੂੰ ਫਿਕਰ ਨਹੀਂ। ਮਾਧੋਪੁਰ ਦਾ ਹੈੱਡ ਵਰਕਸ ਟੁੱਟਾ ਹੈ, ਸਾਰੇ ਦਾ ਸਾਰਾ ਰੁੜ ਚੁੱਕਾ ਹੈ। ਇੰਨੀ ਕੁ ਬਰਬਾਦੀ ਉਹ ਪਾਣੀ ਕਰ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਮਸਲਾ ਹੈ ਛੇਤੀ ਹੱਲ ਹੋਵੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਅਸੀਂ ਪਿੰਡਾਂ ਦੇ ਵਿੱਚ ਗਏ, ਲੋਕਾਂ ਦੇ ਘਰ ਢਹਿਣ ਵਾਲੇ ਹੋ ਗਏ, ਨੀਹਾਂ 'ਚ ਪਾਣੀ ਭਰ ਗਿਆ। ਪਰ ਅੱਜ ਇੱਕ ਗੱਲ ਦੇਖੀ, ਹਾਲਾਂਕਿ ਇਹ ਗੱਲ ਖੂਬਸੂਰਤ ਵੀ ਆ, ਪੰਜਾਬ ਦੇ ਖੂਨ ਦੇ ਵਿੱਚ ਇਹ ਗੱਲ ਕਿ ਨੌਜਵਾਨ ਪੰਜਾਬ ਦੇ ਨਿੱਕੇ ਤੋਂ ਲੈ ਕੇ ਮਾਵਾਂ ਵੀ, ਜਿਹੜੀਆਂ ਬਜ਼ੁਰਗ ਮਾਵਾਂ ਉਹ ਵੀ ਡਟੀਆਂ ਹੋਈਆਂ ਨੇ, ਕਿਤੇ ਬੰਨ੍ਹ ਬੰਨੇ ਜਾ ਰਹੇ ਨੇ, ਕਿਤੇ ਰਸਦ ਪਾਣੀ ਪਹੁੰਚਾਇਆ ਜਾ ਰਿਹਾ ਤੇ ਕਿਤੇ ਨੌਜਵਾਨ ਵੋਟਾਂ ਦੇ ਰਾਹੀਂ ਸੇਵਾਵਾਂ ਕਰ ਰਹੇ ਨੇ। ਪਰ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਆ, ਹੋਰ ਕੋਈ ਜਿਹੜੀ ਮਦਦ ਜਾਂ ਕਹਿ ਦਈਏ ਕਿ ਨਹੀਂ ਦਿਖ ਰਹੀ ਕਿ ਕੋਈ, ਕਿਉਂਕਿ ਐਡੀ ਵੱਡੀ ਸਰਕਾਰ ਹੁੰਦੀ ਆ, ਬਹੁਤ ਕੁਝ ਸਰਕਾਰ ਦੇ ਹੱਥ ਹੁੰਦਾ, ਬਹੁਤ ਤਕੜੇ ਸਿਸਟਮ ਹੁੰਦੇ ਉਹਨਾਂ ਕੋਲ।
ਦੇਖੋ, ਪੰਜਾਬੀਆਂ ਦੇ ਖੂਨ ਵਿੱਚ ਹੀ ਹੈ ਕਿ ਪੰਜਾਬੀਆਂ ਦੀ ਇਹ ਫਿਤਰਤ ਹੈ ਕਿ ਪੰਜਾਬੀ ਕਿਸੇ ਦਾ ਦੁੱਖ ਜਿਹੜਾ ਉਹ ਨਹੀਂ ਦੇਖ ਸਕਦਾ। ਮੈਂ ਕੱਲ੍ਹ ਵੀ ਬੋਲਿਆ ਸੀ ਕਿ ਚਾਹੇ ਉੜੀਸਾ ਦੀ ਸੁਨਾਮੀ ਹੋਵੇ, ਚਾਹੇ ਗੁਜਰਾਤ ਵਿੱਚ ਕੱਛ ਪੁੱਛ ਭੂਚਾਲ ਆਏ ਹੋਣ, ਚਾਹੇ ਸ਼੍ਰੀਨਗਰ ਦੇ ਵਿੱਚ ਹੜ੍ਹ ਆਏ ਹੋਣ, ਪੰਜਾਬੀ ਹਰ ਥਾਂ 'ਤੇ ਸਭ ਤੋਂ ਪਹਿਲਾਂ ਪਹੁੰਚਦਾ ਹੈ, ਚਾਹੇ ਦੇਸ਼ ਹੈ ਚਾਹੇ ਵਿਦੇਸ਼ ਹੈ।
ਸੇਵਾ ਇੱਕ ਚੁੰਬਕ ਵਾਂਗ ਲੱਗਦਾ ਕੰਮ ਕਰਦੀ ਕਿ ਪੰਜਾਬੀਆਂ ਨੂੰ ਆਪਣੇ ਵੱਲ ਖਿੱਚਦੀ ਹੈ, ਸਿੱਖਾਂ ਨੂੰ।
ਮੈਂ ਬੇਨਤੀ ਕੀਤੀ ਹੈ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ, ਸਿੱਖਾਂ ਦੇ ਖੂਨ ਵਿੱਚ ਹੈ ਸੇਵਾ ਦਾ ਜਿਹੜਾ ਕੰਸੈਪਟ ਹੈ ਸਾਡੇ ਅੰਦਰ ਹੈ। ਇਸੇ ਕਰਕੇ ਪੰਜਾਬੀ ਸਭ ਤੋਂ ਪਹਿਲਾਂ ਸੇਵਾ ਵਾਸਤੇ ਪਹੁੰਚਦਾ ਹੈ, ਹਰ ਇੱਕ ਦੀ ਮੁਸੀਬਤ ਨੂੰ ਆਪਣੀ ਮੁਸੀਬਤ ਸਮਝਦਾ ਹੈ, ਆਪਣੇ ਤਨ ਮਨ ਧਨ ਦੇ ਨਾਲ ਜਾ ਕੇ ਸੇਵਾ ਕਰਦਾ ਹੈ, ਆਪਣੇ ਦਸਵੰਧ 'ਚੋਂ ਸੇਵਾ ਕਰਦਾ ਹੈ। ਲੇਕਿਨ ਦੁੱਖ ਇਸ ਗੱਲ ਦਾ ਕਿ ਅੱਜ ਪੰਜਾਬ 'ਤੇ ਬਿਪਤਾ ਬਣੀ ਹੈ।
ਸਿੰਘ ਸਾਹਿਬ ਜੀ, SGPC ਵੱਲੋਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀ ਕੀ ਉਪਰਾਲੇ ਹੁਣ ਕੀਤੇ ਜਾ ਰਹੇ ਸੰਗਤਾਂ ਦੇ ਵਾਸਤੇ ਜਾਂ ਲੋਕ ਜਿਹੜੇ ਫਸੇ ਹੋਏ ਨੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਉਹਨਾਂ ਲਈ ਉਪਰਾਲੇ ਕੀਤੇ ਜਾਣਗੇ?
ਦੇਖੋ, ਮੈਂ ਬੇਨਤੀ ਕਰਾਂ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਹੈ ਹੀ ਸੰਗਤ ਦੀ ਹੈ। ਸੰਗਤ ਆ ਕੇ ਰੁਪਈਆ ਰੁਪਈਆ, 10-10 ਰੁਪਈਏ ਗੋਲਕ ਵਿੱਚ ਪਾ ਕੇ ਮੱਥਾ ਟੇਕਦੀ ਹੈ, ਫਸਲਾਂ ਪੱਕਦੀਆਂ ਨੇ ਤੇ ਆਪਣਾ ਗੁਰੂ ਘਰ ਦਾ ਜਿਹੜਾ ਹਿੱਸਾ ਹੈ ਉਹ ਲਿਆ ਕੇ ਲੰਗਰਾਂ ਵਾਸਤੇ ਸੰਗਤਾਂ ਭੇਟਾ ਕਰਦੀਆਂ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਇੱਕ ਐਸੀ ਜਥੇਬੰਦੀ ਹੈ ਕਿ ਜਿਹਨੇ ਹਮੇਸ਼ਾ ਹੀ ਕੁਦਰਤੀ ਆਫਤ ਆਵੇ ਤੇ ਪਹਿਲ ਦੇ ਆਧਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਮਣੇ ਆਉਂਦੀ ਹੈ। ਜੇਕਰ ਉੜੀਸਾ 'ਚ ਸੁਨਾਮੀ ਆਈ ਤੇ ਜਹਾਜ਼ ਭਰ ਭਰ ਕੇ, ਟਰੱਕ ਭਰ ਭਰ ਕੇ ਰਸਤਾਂ ਜਿਹੜੀਆਂ ਸਨ ਉਹ ਭੇਜੀਆਂ। ਜੇਕਰ ਕੱਛ ਪੁੱਛ ਭੁਚਾਲ ਆਏ ਤੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ। ਕਸ਼ਮੀਰ ਵਿੱਚ ਹੜ੍ਹ ਆਏ ਤੇ ਟਰੱਕਾਂ ਦੇ ਟਰੱਕ ਜਿਹੜੇ ਸਨ ਉਹ ਕਸ਼ਮੀਰੀਆਂ ਵਾਸਤੇ, ਉੱਥੋਂ ਦੇ ਵਸਨੀਕਾਂ ਵਾਸਤੇ ਸਹਾਇਤਾ ਵਾਸਤੇ ਭੇਜੇ। ਔਰ ਇਸ ਵਾਰ ਵੀ ਜਦੋਂ ਹੁਣ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਜਿੰਨੇ ਵੀ ਅਸਥਾਨ ਨੇ, ਉਹਨਾਂ ਸਾਰੇ ਅਸਥਾਨਾਂ ਦੀਆਂ ਸਰਾਵਾਂ ਜਿਹੜੀਆਂ ਨੇ ਉਹ ਸੰਗਤ ਦੇ ਵਾਸਤੇ ਸ਼੍ਰੋਮਣੀ ਕਮੇਟੀ ਨੇ ਖੋਲ੍ਹੀਆਂ ਹੋਈਆਂ ਕਿ ਜਦੋਂ ਮਰਜ਼ੀ ਸੰਗਤ ਜਿਹੜੀ ਹੈ ਆ ਕੇ ਇੱਥੇ ਆਪਣਾ ਵਸੇਬਾ ਕਰ ਸਕਦੀ ਹੈ। ਲੰਗਰ ਪੈਕ ਕਰ ਕਰਕੇ ਜਿੱਥੇ ਜਿੱਥੇ ਲੋਕਾਂ ਨੂੰ ਲੋੜ ਹੈ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਪਹੁੰਚਾਇਆ ਜਾ ਰਿਹਾ ਹੈ। ਪਾਣੀ ਵਿੱਚ ਜਾ ਜਾ ਕੇ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਔਰ ਜਿਨ੍ਹਾਂ ਨੂੰ ਕੋਈ ਸਹਾਇਤਾ ਵਾਸਤੇ ਕੋਈ ਜੋ NGO ਲੱਗੀਆਂ ਹੋਈਆਂ ਜਾਂ ਕੋਈ ਟਰੈਕਟਰਾਂ ਦੇ ਨਾਲ, ਕੋਈ ਗੱਡੀਆਂ ਦੇ ਨਾਲ ਕੋਈ ਸਹਾਇਤਾ ਕਰ ਰਹੇ ਨੇ, ਤੇ ਮਾਨਯੋਗ ਪ੍ਰਧਾਨ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਡੀਜ਼ਲ ਹੈ ਉਹਦਾ ਵੀ ਜਿਹੜਾ ਪੈਕੇਜ ਸੀਗਾ ਉਹ ਦਿੱਤਾ ਹੋਇਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸੰਭਵ ਸਹਾਇਤਾ ਕਰ ਰਹੀ ਹੈ ਤੇ ਕਰਨ ਵਾਸਤੇ ਵਚਨਬੱਧ ਹੈ।
ਜੀ, ਆਖਰੀ ਸਵਾਲ ਹੈ ਜੀ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਬਹੁਤ ਸਾਰੇ ਵੀਰ ਬਾਹਰ ਬੈਠੇ ਹੋਏ ਨੇ, ਹਾਲਾਂਕਿ ਉਹਨਾਂ ਦਾ ਦਿਲ ਇੱਥੇ ਹੈ ਜੀ, ਬਹੁਤ ਸਾਰੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ, ਤਾਂ ਕਿਉਂਕਿ ਹਾਲਾਤ ਬਦ ਤੋਂ ਬੱਤਰ ਹੋਈ ਜਾ ਰਹੇ ਆ ਲਗਾਤਾਰ, ਪਾਣੀ ਵੀ ਕਈ ਇਲਾਕਿਆਂ ਵਿੱਚ ਵੱਧ ਰਿਹਾ ਆ, ਤਾਂ ਇਸ ਔਖੀ ਘੜੀ ਵਿੱਚ ਪੰਜਾਬੀਆਂ ਨੂੰ, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਫਿਰ ਤੋਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਟੈਲੀਵਿਜ਼ਨ ਤੇ ਵੇਖਣਾ ਇੱਕ ਹੋਰ ਗੱਲ ਹੈ, ਲੇਕਿਨ ਜਦ ਮੈਂ ਆਪਣੀ ਗੱਲ ਕਰਾਂ, ਜੋ ਮੈਂ ਦੇਖਿਆ, ਜਦ ਗਰਾਊਂਡ 'ਤੇ ਜਾ ਕੇ ਦੇਖੀਏ ਤੇ ਫਿਰ ਜਿਹੜਾ ਕਾਲਜਾ ਮੂੰਹ ਨੂੰ ਆਉਂਦਾ ਕਿ ਪੰਜਾਬ ਜਿਹੜਾ ਸੀ ਇਸ ਵੇਲੇ ਜ਼ਮੀਨੀ ਪੱਖ ਤੋਂ, ਫਸਲਾਂ ਦੇ ਪੱਖ ਤੋਂ, ਆਰਥਿਕ ਪੱਖ ਤੋਂ ਬਰਬਾਦ ਹੋ ਚੁੱਕਾ ਹੈ। ਜਿੱਥੇ ਕਿੱਥੇ ਵੀ ਸਾਡੇ ਪੰਜਾਬੀ ਵੀਰ ਬੈਠੇ ਹੋਏ ਨੇ, ਉਹਨਾਂ ਨੂੰ ਇਹ ਬੇਨਤੀ ਮੈਂ ਜ਼ਰੂਰ ਕਰਨੀ ਚਾਹੁੰਦਾ ਕਿ ਆਪਣੇ ਇਹਨਾਂ ਭਰਾਵਾਂ ਦੀ, ਆਪਣੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਜਿਹੜੀ ਹੈ ਜਿਸ ਵੀ ਢੰਗ ਨਾਲ ਆਪਾਂ ਕਰ ਸਕਦੇ ਹਾਂ ਸਾਨੂੰ ਕਰਨੀ ਚਾਹੀਦੀ ਹੈ ਕਿ ਇਹ ਕਦੇ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰਨ। ਪੰਜਾਬੀਆਂ ਤੇ ਸਿੱਖਾਂ ਤੇ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਹੈ।
ਪੈਸੇ ਪੱਖੋਂ, ਸਾਧਨਾਂ ਪੱਖੋਂ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਇੱਕ ਹੈ ਕਿ ਕਈ ਵਾਰਾਂ ਸਾਰੀਆਂ ਗੱਲਾਂ ਹਰ ਇੱਕ ਤੱਕ ਜਿਹੜੀਆਂ ਨੇ ਉਹ ਸਹੀ ਢੰਗ ਦੇ ਨਾਲ ਪਹੁੰਚਦੀਆਂ ਨਹੀਂ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਹਾਲਾਤ ਹੜ੍ਹਾਂ ਦੀ ਮਾਰ ਕਾਰਨ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ, ਜ਼ਮੀਨਾਂ ਦਰਿਆਵਾਂ 'ਚ ਆ ਗਈਆਂ ਨੇ ਲੋਕਾਂ ਦੀਆਂ। ਇਹਨਾਂ ਸਾਰੇ ਕਾਰਜਾਂ ਵਾਸਤੇ ਉਹਨਾਂ ਨੂੰ ਫਿਰ ਤੋਂ ਦੁਬਾਰਾ ਮੁੜ ਲੀਹ 'ਤੇ ਲੈ ਕੇ ਆਉਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਹਾਰਾ ਬਣਨ ਦੀ ਬਹੁਤ ਵੱਡੀ ਜ਼ਰੂਰਤ ਹੈ। ਆਪਾਂ ਉਹ ਨੁਕਸਾਨੇ ਗਏ, ਜੋ ਲੋਕਾਂ ਦਾ ਨੁਕਸਾਨ ਹੋਇਆ, ਪੰਜਾਬੀਆਂ ਦਾ ਨੁਕਸਾਨ ਹੋਇਆ, ਉਹਨਾਂ ਦੀ ਹਰ ਸੰਭਵ ਸਹਾਇਤਾ ਜਿਵੇਂ ਵੀ ਆਪਾਂ ਕਰ ਸਕਦੇ ਹਾਂ ਕਿਸੇ ਨਾ ਕਿਸੇ ਮਾਧਿਅਮ ਦੇ ਰਾਹੀਂ, ਸੋਰਸਿਸ ਦੇ ਰਾਹੀਂ, ਉਹ ਆਪਾਂ ਕਰਨ ਦਾ ਜਿਹੜਾ ਯਤਨ ਹੈ ਉਹ ਜ਼ਰੂਰ ਕਰੀਏ।
ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਸੋ ਗਿਆਨੀ ਰਘਵੀਰ ਸਿੰਘ ਜੀ ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਇਹਨਾਂ ਦੇ ਨਾਲ।
ਜੀ ਕੀ ਫਤਿਹ।
ਤਾਂ ਜਿਸ ਤਰੀਕੇ ਦੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਬਣਦੇ ਜਾ ਰਹੇ, ਉਸ ਨੂੰ ਲੈ ਕੇ ਕੱਲ ਤੁਸੀਂ ਗਿਆਨੀ ਜੀ ਦੀ ਵੀਡੀਓ ਵੀ ਦੇਖੀ ਹੈ, ਕਿਸ ਤਰੀਕੇ ਦੇ ਨਾਲ ਭਾਵੁਕ ਹੋ ਗਏ ਸਨ, ਕਿਉਂਕਿ ਭਾਵੁਕਤਾ ਲੋਕਾਂ ਦੇ ਹਾਲਾਤਾਂ ਨੂੰ ਵੀ ਲੈ ਕੇ ਤੇ ਲੋਕਾਂ ਦੀ ਜੋ ਚੜ੍ਹਦੀ ਕਲਾ ਹੈ, ਕਿਉਂਕਿ ਲੋਕ ਹਮੇਸ਼ਾ ਪੰਜਾਬ ਦੇ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਜੋ ਗੁਰੂ ਦਾ ਓਟ ਆਸਰਾ ਲੈ ਕੇ ਸੇਵਾ ਕਰ ਰਹੇ ਨੇ। ਤਾਂ ਲਗਾਤਾਰ ਕੱਲ੍ਹ ਉਹ ਵੀਡੀਓ ਵੀ ਸਾਹਮਣੇ ਆਈ ਸੀਗੀ, ਤਾਂ ਉਸ ਨੂੰ ਲੈ ਕੇ ਹੁਣ ਗਿਆਨੀ ਰਘਵੀਰ ਸਿੰਘ ਉਹਨਾਂ ਨੇ ਖਾਸ ਕਰਕੇ ਪੰਜਾਬੀਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜੋ NRI ਭਰਾ ਨੇ ਜਾਂ ਜਿਹੜੀ ਹੋਰ ਸੰਗਤ ਆ ਕੇ ਸੇਵਾ ਨਿਭਾ ਸਕਦੀ, ਉਹ ਆ ਕੇ ਸੇਵਾ ਨਿਭਾਵੇ, ਤਾਂ ਕਿ ਅਸੀਂ ਆਪਣੇ ਪੰਜਾਬੀ ਵੀਰਾਂ ਦਾ ਹੱਥ ਫੜ ਸਕੀਏ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ।